ਸਤਿਗੁਰੂ। ਹੱਥ ਬੰਨ੍ਹ ਬੀਬੀ ਨਾਨਕੀ,
ਜੀ ਹੱਥ ਬੰਨ੍ਹ ਬੀਬੀ ਨਾਨਕੀ, ਹੱਥ ਬੰਨ੍ਹ ਬੀਬੀ ਨਾਨਕੀ, ਸੱਚੇ ਰੱਬ ਨੂੰ ਕਰੇ ਅਰਜ਼ੋਈ।
ਹਾਏ
ਇੱਕ ਵੀਰ ਦਈ ਮਾਲਕਾ, ਇੱਕ ਵੀਰ ਦਈ ਮਾਲਕਾ, ਤੇਰੇ ਘਰ 'ਚ ਕਮੀ ਨਾ ਕੋਈ। ਹੱਥ ਬੰਨ੍ਹ ਬੀਬੀ ਨਾਨਕੀ, ਹੱਥ ਬੰਨ੍ਹ ਬੀਬੀ ਨਾਨਕੀ।
ਆਖਿਆ ਰੱਬਾ, ਸਾਰੀਆਂ ਕੁੜੀਆਂ ਕੋਲ ਸੋਹਣੇ ਸੋਹਣੇ ਵੀਰ ਐ, ਉਹ ਸਾਡੀ ਵਾਰੀ ਘਾਟਾ ਪੈ ਚੱਲਿਆ, ਇੱਕ ਮੈਨੂੰ ਵੀ ਦੇ ਦੇ। ਸੋਹਣੇ ਸੋਹਣੇ ਵੀਰ
ਰੱਬਾ ਸਭ ਨੂੰ
ਸਾਡੀ ਵਾਰੀ ਕਿਉਂ ਨਹੀਂ
ਜੋੜਦਾ ਸਬਬ,
ਸਾਡੀ ਵਾਰੀ ਕਿਉਂ ਨਹੀਂ
ਜੋੜਦਾ ਸਬਬ।
ਵੀਰਾਂ ਤੋਂ ਬਗੈਰ ਦਾਤਿਆ,
ਓ ਵੀਰਾਂ ਤੋਂ ਬਗੈਰ ਦਾਤਿਆ,
ਲੈਂਦਾ ਸਾਰ ਨਾ
ਭੈਣਾਂ ਦੀ ਕੋਈ।
ਹੱਥ ਬੰਨ੍ਹ
ਬੀਬੀ ਨਾਨਕੀ, ਹੱਥ ਬੰਨ੍ਹ ਬੀਬੀ ਨਾਨਕੀ।
ਬੜੀ ਪਿਆਰੀ ਗੱਲ ਬੇਬੇ ਨਾਨਕੀ ਨੇ ਆਖੀ ਅਰਦਾਸ ਵਿੱਚ। ਆਖਿਆ ਰੱਬਾ, ਆ ਜਿਹੜੀਆਂ ਕੁੜੀਆਂ ਤੂੰ ਪਹਿਲਾਂ ਵੀਰ ਦਿੱਤੇ ਆ ਨਾ, ਮੈਂ ਹਰ ਰੋਜ਼ ਖੇਡਣ ਜਾਂਦੀ ਆ ਕਮਲੀਆਂ ਪੰਜ ਪੰਜ ਪੈਸਿਆਂ ਪਿੱਛੇ ਵੀਰਾਂ ਦੀਆਂ ਝੂਠੀਆਂ ਸੌਹਾਂ ਖਾਂਦੀਆਂ ਮੈਂ ਵੇਖਦੀ ਆ। ਉਹ ਮੈਨੂੰ ਦੇ ਕੇ ਵੇਖ, ਮੈਂ ਆਪਣੇ ਵੀਰ ਦੀ ਸੱਚੀ ਸਹੁੰ ਵੀ ਨਹੀਂ ਖਾਵਾਂਗੀ। ਸੱਚੀ ਸਹੁੰ ਵੀ ਨਾ
ਖਾਵਾਂ ਮੇਰੇ ਵੀਰ ਦੀ ਹਾਏ, ਜੱਗ ਵਾਲੇ ਸ਼ੀਰ ਦੀ ਹਾਏ,
ਮੇਰੇ ਮਾਪਿਆਂ ਦੇ ਮੇਰੇ ਮਾਪਿਆਂ ਦੇ
ਜੱਗ ਵਾਲੇ ਸ਼ੀਰ ਦੀ।
ਪੁੱਤਰ ਬਗੈਰ ਦਾਤਿਆ,
ਓ ਪੁੱਤਰ ਬਗੈਰ ਦਾਤਿਆ,
ਦੀ ਅੰਗੜੀ ਵੀ ਕਿਤੇ
ਕੋਈ ਕੋਈ।
ਹੱਥ ਬੰਨ੍ਹ
ਬੀਬੀ ਨਾਨਕੀ, ਹੱਥ ਬੰਨ੍ਹ ਬੀਬੀ ਨਾਨਕੀ।
ਇਤਿਹਾਸ ਵਿੱਚ ਲਿਖਿਆ ਮਿਲਦਾ ਹੈ, ਬੇਬੇ ਨਾਨਕੀ ਨੇ ਥੋੜ੍ਹੀਆਂ ਜਿਹੀਆਂ ਲੀਰਾਂ, ਥੋੜੇ ਜਿਹੇ ਕਾਗਜ਼ ਇਕੱਠੇ ਕਰਕੇ ਇੱਕ ਨਕਲੀ ਜਿਹਾ ਗੁੱਡਾ ਬਣਾ ਲੈਣਾ, ਉਹਨੂੰ ਮੋਢੇ ਨਾਲ ਲਾ ਕੇ ਗਲੀਆਂ 'ਚ ਘੁੰਮਦੇ ਰਹਿਣਾ, ਆ ਮੇਰਾ ਵੀਰ ਹੈ। ਆਖਿਆ ਰੱਬਾ ਆ ਕਾਗਜ਼ਾਂ ਦੀਆਂ ਗੁੱਡੀਆਂ ਨਾਲ ਕਦੋਂ ਤੱਕ ਮਨ ਪਰਚਾਵਾਂਗੀ, ਇੱਕ ਸੱਚੀ ਮੁੱਚੀ ਦਾ ਦੇ ਦੇ। ਮੈਂ ਵੀ ਲੋਕਾਂ ਵਾਂਗੂ
ਖੁਸ਼ੀਆਂ ਮਨਾਵਾਂਗੀ, ਵੀਰ ਨੂੰ ਕਢਾਵਾਂਗੀ, ਮੈਂ ਵੀਰ ਨੂੰ ਕਢਾਵਾਂਗੀ।
ਗੋਦੀ ਚੁੱਕ ਚੁੱਕ ਗੋਦੀ ਚੁੱਕ ਚੁੱਕ ਉਹ ਗੁੱਡੀ ਮੇਰੀ ਕਾਗਜ਼ਾਂ ਦੀ,
ਓ ਗੁੱਡੀ ਮੇਰੀ ਕਾਗਜ਼ਾਂ ਦੀ
ਕਦੋਂ ਵੀਰ ਦੇ
ਬਰਾਬਰ ਹੋਈ। ਹੱਥ ਬੰਨ੍ਹ ਬੀਬੀ ਨਾਨਕੀ, ਬੰਨ ਬੀਬੀ ਨਾਨਕੀ।
ਹੱਥ ਜੋੜ। ਇੱਕ ਪਤੇ ਦੀ ਗੱਲ ਦੱਸਣ ਲੱਗਾ, ਉਦੋਂ ਲੋਕੀ ਪੁੱਤਰ ਕਿਉਂ ਮੰਗਦੇ ਸੀ? ਪੁੱਤ ਤਾਂ ਅੱਜ ਵੀ ਮੰਗੀ ਜਾਂਦੇ ਐ, ਪਰ ਉਦੋਂ ਪੁੱਤਰ ਮੰਗਣਾ ਇੱਕ ਮਜਬੂਰੀ ਬਣੀ ਹੋਈ ਸੀ। ਕਿਹੜੀ? ਉਹਨਾਂ ਦੀ ਮਦਦ ਕਰ ਲੈਂਦੀ ਸੀ, ਇਸ ਕਰਕੇ ਲੋਕੀ ਪੁੱਤਰ ਮੰਗਦੇ ਸੀ। ਆਖਿਆ ਰੱਬਾ ਬੜੀਆਂ ਹਵੇਲੀਆਂ ਨੇ, ਬੜੇ ਨੌਕਰ ਚਾਕਰ ਨੇ, ਪਿਤਾ ਜੀ ਪਟਵਾਰੀ ਲੱਗੇ ਆ, ਬਾਰਾਂ ਪਟਵਾਰੀਆਂ ਦੇ ਇੰਚਾਰਜ ਮਹਿਤਾ ਸਾਹਿਬ ਲੱਗੇ ਹੋਏ ਆ, ਪਰ ਕਿਹੜੇ ਕੰਮ ਦੇ ਜੇ ਵੀਰ ਨਹੀਂ ਹੰਢਾਉਣ ਵਾਸਤੇ ਦੇਣਾ ਦੀ। ਰੱਬ ਨੇ ਪੁੱਛਿਆ ਸੀਗਾ ਬੇਟੀ ਮੰਗ ਕੀ ਮੰਗਦੀ ਐ? ਉਦੋਂ ਬੇਬੇ ਨਾਨਕੀ ਨੇ ਪਹਿਲੇ ਜਨਮ 'ਚ ਮਨਾ ਕਰਤਾ ਸੀਗਾ, ਰੱਬਾ ਇਸ ਵਾਰੀ ਕੁਝ ਨਹੀਂ ਚਾਹੀਦਾ, ਜਦੋਂ ਲੋੜ ਹੋਈ ਮੰਗ ਲਾਂਗੀ। ਅੱਜ ਹੱਥ ਜੋੜੇ ਹੋਏ ਨੇ, ਉਹ ਵੀ ਕਪਾਟ ਖੁੱਲ ਗਏ, ਯਾਦ ਆ ਗਿਆ ਰੱਬਾ ਤੇਰੇ ਵਾਲੇ ਪਾਸੇ ਤਾਂ ਮੇਰਾ ਬਕਾਇਆ ਵੀ ਖੜਾ ਹੈ ਜੇ। ਫਿਰ ਆਵਾਜ਼ ਆਈ ਬ੍ਰਹਮੰਡ ਚੋਂ, ਆਖਿਆ ਫਿਰ ਬੇਟੀ ਮੰਗ ਕੀ ਮੰਗਦੀ ਐ? ਬੀਬੀ ਨਾਨਕੀ ਨੇ ਆਖਿਆ ਰੱਬਾ ਚਾਹੀਦਾ ਤਾਂ ਵੀਰ ਹੈ, ਪਰ ਹੁਣ ਵੀਰ ਦੇ ਰੂਪ ਵਿੱਚ ਆਪ ਆਈ। ਤਾਂ ਹੀ ਤਾਂ ਭਾਈ ਗੁਰਦਾਸ ਜੀ ਨੇ ਲਿਖਿਆ, ਆਪ ਨਾਰਾਇਣ ਕਲਾ ਧਾਰ ਜਗ ਮਹਿ
ਪਰਵਰਿਓ
ਪਰਮੇਸ਼ਰ ਨੂੰ ਗੁਰੂ ਨਾਨਕ ਦਾ ਰੂਪ ਵਟਾ ਕੇ ਆਉਣਾ ਪਿਆ। ਬੇਬੇ ਨਾਨਕੀ ਦੀ ਅਰਦਾਸ ਦੀਆਂ ਆਖਰੀ ਲਾਈਨਾਂ। ਵੀਰਿਆਂ ਦੇ
ਖੇਡਣ ਸਹੇਲੀਆਂ,
ਪਰ ਸਾਡੇ ਘਰੇ,
ਸੁੰਨੀਆਂ ਹਵੇਲੀਆਂ ਹੈ, ਸੁੰਨੀਆਂ ਹਵੇਲੀਆਂ।
ਪਰ ਸਾਡੇ ਘਰੇ ਫੇਰ ਹੋ ਜੇ ਮੇਵੇ ਰੌਣਕਾਂ,
ਹੋ ਜੇ ਵੇ ਰੌਣਕਾਂ, ਫੇਰ ਹੋ ਜੇ ਵੇ ਰੌਣਕਾਂ, ਹੋ ਨੇੜੇ ਨਾ ਕੋਈ।
ਹਾਏ ਉਹਦੇ ਘਰ 'ਚ
ਹੱਥ ਬੰਨ੍ਹ ਬੀਬੀ ਨਾਨਕੀ, ਹੱਥ ਬੰਨ੍ਹ ਬੀਬੀ ਨਾਨਕੀ, ਹੱਥ ਬੰਨ੍ਹ ਬੀਬੀ ਨਾਨਕੀ।